ਤੁਸੀਂ ਕੀ ਗੱਲ ਕਰਨੀ ਹੈ, ਟੂ the point ਦੱਸੋ ਬਾਈ ਜੀ, ਕਿਹੜਾ ਪਿੰਡ ਹੈ? ਬੈਲ ਕੀਤੀ ਸੀ ਤੁਸੀਂ ਮੈਨੂੰ।
ਬਾਈ ਜੀ, ਆਪਣਾ ਪਿੰਡ ਜ਼ਿਲ੍ਹਾ ਸੰਗਰੂਰ ਪੈਂਦਾ ਗਾ, ਧਨੌਲਾ ਮੰਡੀ ਦੇ ਨੇੜੇ ਸਾਡਾ ਪਿੰਡ ਆ।
ਦੱਸੋ ਬਾਈ ਜੀ, ਕਾਲ ਰਿਕਾਰਡਿੰਗ ਚੱਲ ਰਹੀ ਹੈ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਹਾਂ, ਆਪਾਂ ਨਾ ਤਕਰੀਬਨ ਬਾਈ ਜੀ ਮੈਡਮ ਦੇ ਸਿਰ ਤੋਂ ਲਾ ਕੇ ਨਾ ਇੱਕ ਸਾਈਡ ਤੇ ਦਰਦ ਜਾਂਦਾ, ਜਿਵੇਂ ਬਾਂਹ 'ਚ ਹੋ ਗਿਆ, ਪੱਟ 'ਚ ਹੋ ਗਿਆ।
ਨਹੀਂ, ਤੁਸੀਂ ਕਹਿੰਦੇ ਸੀ ਹਾਰਟ ਦੀ ਬਿਮਾਰੀ ਹੈ।
ਹਾਂਜੀ, ਇਹ ਨਾ ਸਾਨੂੰ ਡਾਕਟਰ ਜਮੀਰ ਨੇ ਕਿਹਾ ਸੀ, ਕਹਿੰਦਾ ਵੀ ਤੁਹਾਡੇ ਜਿਹੜਾ ਸੈਂਟਰ ਵਾਲਾ ਬਾਲ ਆ ਨਾ ਹਾਰਟ ਦਾ, ਕਹਿੰਦਾ ਉਹਦੇ ਵਿੱਚ ਸੁਰਾਖ ਹੈ।
ਨਹੀਂ, ਜੇ ਹਾਰਟ 'ਚ ਸੁਰਾਖ ਹੈ, ਕਿੰਨੇ ਸਾਲ ਹੋ ਗਏ ਤੁਹਾਨੂੰ ਤੁਰੇ ਫਿਰਦਿਆਂ ਨੂੰ?
ਪੰਦਰਾਂ ਸਾਲ ਹੋ ਗਏ ਬਾਈ ਜੀ।
ਨਹੀਂ, ਫਿਰ ਅਜਮੇਰ ਤਾਂ ਹਾਰਟ ਦਾ ਡਾਕਟਰ ਨਹੀਂ, ਤੁਸੀਂ ਪੀਜੀਆਈ 'ਚ ਜਾਂਦੇ, ਉਹ ਤੁਹਾਡਾ ਹਾਰਟ ਦਾ ਵਾਲ ਰਿਪਲੇਸ ਕਰ ਦਿੰਦਾ। ਦੋ ਸਾਲਾਂ 'ਚ ਤੁਹਾਨੂੰ ਟਾਈਮ ਮਿਲ ਜਾਂਦਾ, ਸੱਤਰ ਹਜ਼ਾਰ ਰੁਪਏ 'ਚ ਜਾਂ ਤੁਹਾਡਾ ਕਾਰਡ ਤੇ ਵਾਲ ਰਿਪਲੇਸ ਹੋ ਜਾਂਦਾ। ਹੁਣ ਤੁਸੀਂ ਪੰਦਰਾਂ ਸਾਲ 'ਚ ਮਰੀਜ਼ ਦਾ ਨਾਸ ਮਾਰ ਕੇ ਅੱਜ ਮੈਨੂੰ ਫੋਨ ਕਰਦੇ ਹੋ। ਦੋ ਹਜ਼ਾਰ ਤੇਰਾਂ ਦਾ ਤਾਂ ਮੈਂ ਵੀਡੀਓ ਪਾਉਣਾ। ਜਦ ਤੁਹਾਨੂੰ ਪਤਾ ਲੱਗ ਚੁੱਕਿਆ ਬਾਈ ਜੀ ਤੁਹਾਡੇ ਹਾਰਟ ਦੇ ਵਾਲ 'ਚ ਸੁਰਾਖ ਹੈ, ਫਿਰ ਉਹਦੀ ਓਪਨ ਹਾਰਟ ਸਰਜਰੀ ਕਿਉਂ ਨਹੀਂ ਕਰਾਈ?
ਉਹ ਬਾਈ ਬਾਈ ਜੀ, ਮੇਰੀ ਗੱਲ ਤਾਂ ਸੁਣੋ ਪੂਰੀ। ਅਸੀਂ ਉਸ ਤੋਂ ਬਾਅਦ ਇਹਨੂੰ ਇਹ ਕੰਮ ਲਈ ਵੀ ਤੁਰੇ ਸੀ। ਉਸ ਤੋਂ ਬਾਅਦ ਤੁਰੇ ਜਦੋਂ ਇਹ ਕੰਮ ਲਈ ਉਹ ਪੀਜੀਆਈ ਪੀਜੀਆਈ ਵੀ ਗਏ ਬਾਈ ਜੀ ਅਸੀਂ, ਪੀਜੀਆਈ ਵੀ ਗਏ।
ਕਿੱਥੇ ਗਏ ਸੀ ਇਹ ਕੰਮ ਲਈ, ਬੋਲੋ। ਫਿਰ ਕੀ ਕਹਿੰਦੇ ਪੀਜੀਆਈ ਵਾਲੇ?
ਪੀਜੀਆਈ ਵਾਲਿਆਂ ਨੇ ਸਾਨੂੰ ਇਹਨਾਂ ਨੂੰ ਇੱਕ ਨੈਰੋਬਿਨ ਫੋਰਟੀ ਦੀ ਗੋਲੀ ਲਾਤੀ। ਅਸੀਂ ਚਾਰ ਦਿਨ ਚਲੋ ਲਾਈਨ 'ਚ ਲੱਗ ਗਏ।
ਬਾਈ ਜੀ, ਤੁਸੀਂ ਪੀਜੀਆਈ 'ਚ ਪੀਜੀਆਈ 'ਚ ਕਿੰਨੇ ਗੇੜੇ ਲਾਏ?
ਉਹ ਕਹਿੰਦੇ ਤੁਹਾਡੇ ਬਾਲ 'ਚ ਨੁਕਸ ਨਹੀਂ ਹੈਗਾ ਜੀ।
ਤੁਸੀਂ ਕਿੰਨੇ ਗੇੜੇ ਲਾਏ ਪੀਜੀਆਈ 'ਚ?
ਪੀਜੀਆਈ ਬਾਈ ਜੀ ਛੇ ਦਿਨ ਗਿਆ ਸੀ ਲਗਾਤਾਰ, ਉਹਨਾਂ ਨੇ ਸਾਰੇ ਟੈਸਟ ਕਰਵਾਏ, ਜਿੰਨੇ ਈਸੀਜੀ, ਈਕੋ ਜਿਹੜਾ ਕਰਵਾਉਣਾ ਸੀਗਾ ਸਾਰਾ ਕੁਛ।
ਉਹਦੇ 'ਚ ਬਿਮਾਰੀ ਨਿਕਲੀ?
ਉਹਨਾਂ ਨੇ ਬਾਈ ਜੀ ਸਾਨੂੰ ਕਹੇ ਇਹਨਾਂ ਨੂੰ ਚੱਕ ਕੇ ਗੋਲੀ ਲਾਤੀ ਨੈਰੋਬਿਨ ਫੋਰਟੀ ਦੀ ਵੀ ਤੁਸੀਂ ਆਹ ਗੋਲੀ ਲੈ ਲਿਆ ਕਰੋ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਅਸੀਂ ਪੁੱਛਿਆ ਵੀ ਸਾਨੂੰ ਕੋਈ ਮੇਨ ਡਿਸੀਜਨ ਤਾਂ ਦੱਸ ਦਿਓ ਇਹਦਾ ਕੋਈ ਹੱਲ ਹੋ ਸਕਦਾ ਤਾਂ ਕੀ ਕਾਰਨ ਆ, ਹਨਾ।
ਜੀ।
ਉਹ ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਇਹ ਤਾਂ ਤੁਹਾਡਾ ਲੌਂਗ ਟਰਮ ਤੇ ਜਾ ਕੇ ਆਪਣੇ ਆਪ ਸੈੱਟ ਹੋਣਾ ਨਹੀਂ ਹੋਣਾ। ਤੇ ਹੁਣ ਬਾਈ ਜੀ ਪੇਨ ਦੇ ਆਪਣੇ ਸਿਰ ਦੇ ਉੱਪਰੋਂ ਵਾਧਾ ਤੁਰਿਆ ਜਾਂਦਾ ਇੱਕ ਸਾਈਡ ਆ, ਬਾਂਹ ਕੰਮ ਕਰਨੋਂ ਹਟ ਜਾਂਦੀ ਹੈ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਹੈਗੀ ਵੀ ਜੇ ਤਾਂ ਹਾਰਟ ਦੇ ਉੱਤੇ ਬਾਲ 'ਚ ਸੁਰਾਖ ਹੁੰਦਾ, ਉਹਨਾਂ ਨੇ ਤੁਹਾਨੂੰ ਸਰਜਨ ਕੋਲੇ ਭੇਜਣਾ ਸੀ, ਓਪਨ ਹਾਰਟ ਸਰਜਰੀ ਕਰਨੀ ਸੀ।
ਹਾਂਜੀ, ਅਸੀਂ ਬਾਈ ਜੀ ਰਿਕੁਐਸਟ ਵੀ ਕੀਤੀ ਸੀ ਡਾਕਟਰ ਸਾਹਿਬ ਨੂੰ, ਹੁਣ ਨਾਂ ਤਾਂ ਜਾਣਦੇ ਨਹੀਂ ਹੈਗੇ ਤੇ ਉਹ।
ਨਹੀਂ, ਉਹਨਾਂ ਦੇ ਟੈਸਟਾਂ 'ਚ ਰਿਪੋਰਟ ਨਹੀਂ ਆਈ ਹੋਣੀ ਵੀ ਬਾਲ 'ਚ ਸੁਰਾਖ ਹੈ।
ਅੱਛਾ ਜੀ।
ਨਹੀਂ, ਉਹ ਤਾਂ ਮੋੜਦੇ ਹੀ ਨਹੀਂ, ਉਹ ਤਾਂ ਗੇੜੇ ਲਾਈ ਜਾਓ, ਦੋ ਕੁ ਸਾਲ ਬਾਅਦ ਆਪਰੇਸ਼ਨ ਕਰ ਦਿੰਦੇ ਨੇ।
ਬਾਈ ਜੀ, ਹੁਣ ਕੋਈ ਅਸੀਂ ਦੁਬਾਰੇ ਟੈਸਟ ਕਰਾ ਕੇ ਹੁਣ ਤਕਲੀਫ ਵੱਧਦੀ ਹੈ ਵੀ ਹੁਣ ਅਸੀਂ ਕੀ ਹੱਲ ਕੀ ਕਰ
ਤੁਹਾਡੇ ਕੋਲੇ ਕਾਰਡ ਪਏ ਨੇ ਉਹ ਪੀਜੀਆਈ ਵਾਲੇ?
ਵੀ ਸਾਰਾ ਕੁਝ ਆ ਬਾਈ ਜੀ, ਉਹ ਰਿਪੋਰਟਾਂ ਵੀ ਨਾਲ ਪਈਆਂ ਨੇ, ਜਿਹੜੇ ਡਾਕਟਰ ਜਮੀਰ ਤੋਂ ਲਾ ਕੇ ਏ ਟੂ ਜ਼ੈਡ ਪੁਰਾਣੀਆਂ ਰਿਪੋਰਟਾਂ ਸਭ ਜਿਹੜੀਆਂ ਆਦੇਸ਼ ਡਾਕਟਰ ਆਦੇਸ਼ 'ਚ ਵੀ ਦਿਖਾਇਆ ਸੀ ਆਪਾਂ ਬਠਿੰਡੇ, ਸਾਰਾ ਕੁਝ ਸਾਰੀਆਂ ਰਿਪੋਰਟਾਂ ਪਈਆਂ ਬਾਈ ਜੀ ਸੰਗਰੂਰ।
ਰੁਕ ਰੁਕ ਵੀਰੇ ਰੁਕ, ਹੁਣ ਮੇਰੀ ਗੱਲ ਹਾਂ ਜਾਂ ਨਾ 'ਚ ਜਵਾਬ ਦੇਈਂ।
ਠੀਕ ਹੈ ਬਾਈ ਜੀ।
ਨੀਂਦ ਆਉਂਦੀ ਹੈ ਮਰੀਜ਼ ਨੂੰ?
ਹਾਂਜੀ, ਨੀਂਦ ਆਉਂਦੀ ਹੈ ਬਾਈ ਜੀ।
ਡਰ ਲੱਗਦਾ?
ਡਰ ਬਹੁਤ ਲੱਗਦਾ ਜੀ, ਬਸ ਜਦੋਂ ਗੌਰ ਲੱਗਦਾ ਘਬਰਾਹਟ ਬਹੁਤ ਹੁੰਦੀ ਹੈ ਜੀ, ਤੌਣੀਆਂ ਆਉਂਦੀਆਂ ਨੇ।
ਘਬਰਾਹਟ ਹੁੰਦੀ ਹੈ? ਡਰ ਲੱਗਦਾ, ਘਬਰਾਹਟ ਹੁੰਦੀ ਹੈ, ਕੰਮ ਭੁੱਲਦੇ ਨੇ,
ਕੰਮ ਭੁੱਲ ਵੀ ਜਾਂਦੇ ਆ ਬਾਈ ਜੀ।
ਗੁੱਸਾ ਆਉਂਦਾ?
ਗੁੱਸਾ ਚ ਹਾਂਜੀ ਚੀਜ਼ ਹੀ ਚੜ੍ਹਦੀ ਹੈ ਜੀ।
ਬਾਈ ਜੀ, ਤੁਹਾਡਾ ਮਰੀਜ਼ ਸਾਈਕੋਲੋਜੀਕਲੀ ਪ੍ਰੋਬਲਮ ਚ ਹੈ, ਉਹਨੂੰ ਕੋਈ ਬਿਮਾਰੀ ਨਹੀਂ ਹੈਗੀ ਵੀਰੇ। ਐਵੇਂ ਪੰਦਰਾਂ ਸਾਲ ਹੋਰ ਭੱਜੇ ਫਿਰੀ ਜਾਓ। ਇਹ ਪੰਜ ਲੱਛਣ ਦੱਸਦਾ ਸਾਨੂੰ W H O, ਉਹਦੇ ਚੋਂ ਤਿੰਨ ਤਾਂ ਤੁਹਾਡੇ ਮਿਲ ਗਏ। ਕੰਮ ਭੁੱਲਦਾ, ਘਬਰਾਹਟ ਹੁੰਦੀ ਹੈ, ਗੁੱਸਾ ਆਉਂਦਾ, ਖਿੱਚ ਚੜਦੀ ਹੈ, ਸੋਚੀ ਵੀ ਜਾਂਦਾ ਹੈ।
ਸੋਚਦਾ ਤਾਂ ਬਹੁਤ ਜ਼ਿਆਦਾ ਜੀ।
ਬਸ ਬਾਈ ਜੀ, ਚਾ ਤੁਹਾਡੇ ਦੇਖੋ, ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਰੂਲ ਹੈ, ਉਹ ਕਹਿੰਦਾ ਤਿੰਨ ਲੱਛਣ ਮਿਲ ਜਾਣ। ਸੋਚੀ ਜਾਣ ਵਾਲਾ ਤੁਹਾਡਾ ਚੌਥਾ ਲੱਛਣ ਮਿਲ ਗਿਆ ਵੀਰੇ।
ਠੀਕ ਹੈ ਜੀ।
ਤੁਸੀਂ ਸਾਈਕੋਲੋਜਿਸਟ ਨੂੰ ਦਿਖਾਓ ਕਿਸੇ ਨੂੰ।
ਠੀਕ ਹੈ ਬਾਈ।
ਚਾਹੇ ਪੀਜੀਆਈ ਦੂਜੀ ਮੰਜ਼ਿਲ ਤੇ ਸਾਈਕੋਲੋਜਿਸਟ ਨੂੰ ਦਿਖਾ ਲਓ।
ਠੀਕ ਹੈ ਬਾਈ।
ਕੋਈ ਹੋਰ ਰਿਸ਼ਤੇਦਾਰ ਘਰ ਦਾ ਕੋਈ ਮਰੀਜ਼ ਪਰਿਵਾਰ ਦਾ ਦਿਮਾਗੀ ਟੈਨਸ਼ਨ ਵਾਲਾ ਹੈਗਾ?
ਹਾਂਜੀ ਬਾਈ ਜੀ, ਹਾਂਜੀ। ਬਸ ਬਾਈ, ਸਾਰੇ ਸਟ੍ਰੈਸ ਹੋਏ ਪਿਆ ਜਦੋਂ।
ਨਾ ਨਾ ਵੀਰੇ, ਫਿਰ ਤੁਸੀਂ ਜਾ ਕੇ ਪਹਿਲਾਂ ਮਾਤਾ ਦਾ ਇਲਾਜ ਕਰਾਓ, ਫਿਰ ਤੁਸੀਂ ਇੱਕ ਦੇ ਜਾਣੇ ਹੋਰ ਉੱਥੇ ਦੂਜੀ ਮੰਜ਼ਿਲ ਤੇ ਪਰਚੀ ਬਣਦੀ ਹੈ, ਉਹਨਾਂ ਨੂੰ ਇਹ ਚਾਰੇ ਲੱਛਣ ਦੱਸਿਓ, ਸੋਚੀ ਜਾਂਦੇ ਆ, ਘਬਰਾਹਟ ਹੁੰਦੀ ਹੈ, ਦਸ ਰੁਪਏ ਦੀ ਪਰਚੀ ਬਣੂ ਦੂਜੀ ਮੰਜ਼ਿਲ ਤੇ।
ਓਕੇ ਬਾਈ।
ਜਿਹੜੇ ਇੱਕ ਦੋ ਜਣੇ ਸਾਈਕੋਲੋਜੀਕਲੀ ਇਫੈਕਟ ਚ ਨੇ, ਉੱਥੇ ਪੀਜੀਆਈ ਦੂਜੀ ਮੰਜ਼ਿਲ ਤੇ ਦਸ ਦਸ ਰੁਪਏ ਦੀ ਪਰਚੀ ਬਣਵਾਓ। ਕੋਈ ਵੀ ਤੁਹਾਨੂੰ ਅੱਗੇ ਦਵਾਈ ਖਾਣੀ ਹੈ ਰੈਗੂਲਰ, ਛੇ ਮਹੀਨਿਆਂ 'ਚ ਠੀਕ ਹੋ ਸਕਦੇ ਹੋ।
ਠੀਕ ਹੈ ਬਾਈ।
ਜਦੋਂ ਉਹ ਬੁਲਾਉਣ ਜਾਣਾ।
ਠੀਕ ਹੈ ਜੀ।
Thank you ਵੀਰੇ।